ਬਾਦਲ ਉੱਥੇ ਦੀ ਸੀਟ ਛੱਡ ਦਿੰਦੇ ਤਾਂ ਪਾਰਟੀ ਮਜ਼ਬੂਤ ਹੁੰਦੀ ਜਾਂ ਪਾਰਟੀ ਨੂੰ ਘਾਟਾ ਪੈਂਦਾ?
ਬਿਲਕੁਲ ਮਜ਼ਬੂਤ ਹੁੰਦੀ, ਪਾਰਟੀ ਮਜ਼ਬੂਤ ਹੁੰਦੀ। ਜਿਹੜੇ ਸਾਡੇ ਮਤਲਬ ਮੰਨ ਕੇ ਚਲੋ ਮੇਰੀ ਪਿਓ ਦੀ ਉਮਰ ਦੇ ਨੇ ਜਾਂ ਕੁਛ ਬਜ਼ੁਰਗ ਸਾਡੇ ਘਰਾਂ ਦੇ ਵਿੱਚ ਇਹੋ ਜਿਹੇ ਬੈਠੇ ਨੇ ਜਿਹੜੇ ਨੱਬੇ ਨੱਬੇ ਸਾਲ ਦੇ ਨੇ, ਪਚਾਨਵੇਂ ਸਾਲ ਦੇ ਨੇ, ਉਹ ਹਜੇ ਵੀ ਕਹਿੰਦੇ ਨੇ ਤੱਕੜੀ ਬਾਬੇ ਨਾਨਕ ਵਾਲੀ ਤੱਕੜੀ ਸਾਡੀ, ਹੈ ਨਾ। ਪਰ ਇਹਨਾਂ ਨੇ ਖੇ ਕਰਤੀ, ਇਹਨਾਂ ਨੇ ਉਹ ਉਹਨਾਂ ਦੇ ਮਨਾਂ ਦੇ ਵਿੱਚ ਵੀ ਨਫ਼ਰਤ ਭਰਤੀ। ਜੇ ਖਡੂਰ ਸਾਹਿਬ ਸਾਹਿਬ ਵਾਲੀ ਸੀਟ ਵਿਰਸਾ ਸਿੰਘ ਵਲਟੋਹਾ ਛੱਡ ਦਿੰਦਾ ਤਾਂ ਇਹਦੀ ਸ਼ਾਖ ਪਾਰਟੀ ਦੀ ਮਜ਼ਬੂਤ ਹੋਣੀ ਸੀ, ਨਾ ਕਿ ਆਹ ਢਾਹ ਲੱਗਣੀ ਸੀ। ਜਿਹੜੇ ਇਹਦੇ ਪੁੱਠੇ ਬਿਆਨਾਂ ਨਾਲ, ਗੱਪੀ ਦੇ ਬਿਆਨਾਂ ਨਾਲ ਜਿਹੜੀ ਹੁਣ ਢਾਹ ਲੱਗਦੀ ਆ, ਇਹ ਤੋਂ ਕਿਤੇ ਨਾ ਕਿਤੇ ਬਚਾਅ ਹੋ ਜਾਣਾ ਸੀਗਾ।
ਤੇ ਇੱਕ ਇਹ ਵੀ ਵਿਰੋਧੀ ਚਾਹੇ ਕਾਂਗਰਸੀ ਹੋਣ, ਚਾਹੇ ਕੁਲਵੀਰ ਜੀਰਾ ਹੋਵੇ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਲਾਲਜੀਤ ਭੁੱਲਰ ਹੋਵੇ, ਕਿ ਉਹ ਤਾਂ ਅਜਿਹੀਆਂ ਸਪੀਚਾਂ ਦੇ ਰਿਹਾ ਸੀ, ਅਜਿਹੇ ਬਿਆਨ ਦੇ ਰਿਹਾ ਸੀ ਕਿ ਆ ਜੋ ਕੌਮ ਲਈ ਸ਼ਹੀਦ ਹੋ ਜਾਵੋ, ਕੌਮ ਤੁਹਾਨੂੰ ਹਾਕਾਂ ਮਾਰਦੀ ਆ, ਅਸੀਂ ਐਂ ਕਰ ਦਾਂਗੇ, ਵੀ ਉਹ ਤਾਂ ਤੁਹਾਡੇ ਮੁੰਡਿਆਂ ਨੂੰ ਮਰਵਾਉਣਾ ਚਾਹੁੰਦਾ, ਅਜਿਹੇ ਬਿਆਨ ਆ ਰਹੇ ਨੇ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜੇ ਸੀਗੇ, ਉਹਨਾਂ ਨੇ ਤਲਵਾਰ ਖੜੀ ਕਰਕੇ ਕਿਹਾ ਸੀਗਾ ਵੀ ਸਿੰਘੋ ਆਓ ਪੰਜ ਸਿਰ ਕਿਹੜਾ ਦੇ ਰਿਹਾ, ਉਦੋਂ ਵੀ ਪੰਡਾਲ ਛੱਡ ਕੇ ਲੋਕ ਭੱਜ ਗਏ ਸੀਗੇ। ਠੀਕ ਹੈ, ਪੰਜ ਪਿਆਰੇ ਸਾਡੇ ਚੁਣੇ ਜਾਂਦੇ ਨੇ, ਉਸ ਤੋਂ ਬਾਅਦ ਪੰਥ ਚੱਲਦਾ ਅੱਗੇ, ਪੰਥ ਚੜ੍ਹਦੀ ਕਲਾ ਦੇ ਵਿੱਚ ਜਾਂਦਾ। ਉਸ ਤੋਂ ਬਾਅਦ ਸੰਤ ਭਿੰਡਰਾਂ ਵਾਲੇ ਆਉਂਦੇ ਨੇ, ਸੰਤ ਭਿੰਡਰਾਂ ਵਾਲਿਆਂ ਨੇ ਇਹੀ ਗੱਲ ਕਹੀ ਸੀਗੀ ਵੀ ਇੱਕ ਪੁੱਤ ਕੌਮ ਨੂੰ ਦੇ ਦਿਓ, ਠੀਕ ਹੈ ਨਾ। ਹੁਣ ਵੀ ਮਤਲਬ ਬਹੁਤ ਜਿਹੜੇ ਸਾਡੇ ਸੂਰਮੇ ਨੇ ਇਹੀ ਗੱਲ ਕਹਿੰਦੇ ਨੇ ਵੀ ਹਾਂ ਪੰਜਾਬੀਆਂ ਨੂੰ ਵੱਧ ਪੁੱਤ ਜੰਮਣੇ ਚਾਹੀਦੇ ਨੇ, ਇੱਕ ਆਪਣੇ ਕੌਮ ਦੇ ਲੇਖੇ ਲਾਉਣਾ ਚਾਹੀਦਾ, ਲਾਉਣਾ ਵੀ ਚਾਹੀਦਾ, ਲਾਉਣਾ ਵੀ ਚਾਹੀਦਾ। ਜੇ ਅੰਮ੍ਰਿਤਪਾਲ ਇਹ ਗੱਲ ਕਹਿੰਦਾ ਸੀਗਾ ਸਾਨੂੰ ਆਪਣੇ Punjab ਨੂੰ ਬਚਾਓ, ਉਹਦੇ ਪੰਥ ਨੂੰ ਬਚਾਓ, ਤਾਂ ਕੋਈ ਮਾੜੀ ਗੱਲ ਨਹੀਂ ਸੀ। ਜਿਹੜਾ ਇਹ ਕਹਿੰਦਾ ਨਾ ਭਗਵੰਤ ਮਾਨ, ਭਗਵੰਤ ਮਾਨ ਤਾਂ ਪੂਰਾ ਕੇਜਰੀਵਾਲ ਦੇ ਰਾਹਾਂ ਤੇ ਚੱਲਦਾ। ਅੱਜ ਦੀਪ ਸਿੱਧੂ ਦੇ ਬੋਲ ਯਾਦ ਆਉਂਦੇ ਨੇ ਜਦੋਂ ਉਹ ਕਹਿੰਦਾ ਸੀਗਾ ਇਹ ਤਾਂ ਬੇਅੰਤਾ ਬੁੱਚੜ ਬਣੂਗਾ, ਬੇਅੰਤਾ ਬੁੱਚੜ ਭਗਵੰਤ ਮਾਨ ਬਣ ਗਿਆ। ਤੇ ਇੱਕ ਦੀਪ ਸਿੱਧੂ ਦੀ ਫਿਲਮ ਤੁਸੀਂ ਸ਼ਾਇਦ ਦੇਖੀ ਹੋਊਗੀ, ਉਹਦੇ ਵਿੱਚ ਕਹਿੰਦਾ ਮੈਂ ਭਗਵੰਤ ਮਾਨ ਨੂੰ ਜਵਾਬ ਦੇਣਾ ਚਾਹੁੰਦੀ ਹਾਂ, ਭਗਵੰਤ ਮਾਨਾ ਤੈਨੂੰ ਤੇ ਤੇਰੇ ਕੇਜਰੀਵਾਲ ਨੂੰ ਦੀਪ ਸਿੱਧੂ ਦੀਆਂ ਦੋ ਲਾਈਨਾਂ ਮੈਂ ਯਾਦ ਕਰਾਉਂਦੀ ਹਾਂ। ਉਹ ਗੱਲ ਕਹਿੰਦਾ, ਕਹਿੰਦਾ ਲਾਲਾ ਤੂੰ ਬੜੀ ਕੁੱਤੀ ਸ਼ੈ ਆ, ਤੂੰ ਬੜੀ ਕੁੱਤੀ ਸ਼ੈ ਆ, ਅਸੀਂ ਚੋਣਾਂ ਲੜਾਂਗੇ ਤੇ ਤੈਨੂੰ ਜਿੱਤ ਕੇ ਵੀ ਦਿਖਾਵਾਂਗੇ। ਠੀਕ ਹੈ, ਇਹੀ ਸਾਡਾ ਮਤਲਬ ਇਹਨਾਂ ਨੂੰ ਕਹਿਣਾ ਸਾਰੇ ਲੀਡਰਾਂ ਨੂੰ, ਚਾਹੇ ਉਹ ਲਾਲਜੀਤ ਭੁੱਲਰ ਹੈ, ਚਾਹੇ ਆਹ ਬੁੱਚੜ ਹੈ, ਕੋਈ ਵੀ ਆ, ਅਸੀਂ ਉਹਨੂੰ ਇਹੀ ਗੱਲ ਕਹਿਣਾ ਜੇ ਬਾਈ ਜੀ ਚੋਣਾਂ ਜਿੱਤ ਲੜਾਂਗੇ ਵੀ ਤੇ ਜਿੱਤਾਂਗੇ ਵੀ।
ਤੇ ਇੱਕ ਗੱਲ ਇਹ ਆ ਕਿ ਅੱਜ ਅੰਮ੍ਰਿਤਪਾਲ ਚੋਣਾਂ 'ਚ ਆ ਗਿਆ, ਪਹਿਲਾਂ ਉਹ ਚੰਗਾ ਸੀ ਅਕਾਲੀਆਂ ਦੇ ਲਈ, ਹੈ ਨਾ।
ਹਾਂਜੀ,
ਤੁਸੀਂ ਪੰਥ ਦੀ ਗੱਲ ਕਰੀਏ ਉਹ ਵੀ ਮੈਂ ਸਵਾਲ ਲੂੰ, ਪਰ ਅੱਜ ਮੈਂ ਇਹ ਕਹਿਣਾ ਵੀ ਅੱਜ ਉਹ ਬੁਰਾ ਹੋ ਗਿਆ ਅਕਾਲੀਆਂ ਦੇ ਲਈ। ਪਹਿਲਾਂ ਪਾਰਲੀ ਪਾਰਲੀਮੈਂਟ ਵਿੱਚ ਵੀ ਹਰ ਇੱਕ ਕਾਂਗਰਸੀ ਅਕਾਲੀਆਂ ਨੇ ਮੁੱਦਾ ਚੱਕਿਆ ਕਿ ਐਨ ਐਸ ਏ ਕਿਉਂ ਨੌਜਵਾਨਾਂ 'ਤੇ ਲਾਇਆ। ਅੱਜ ਉਹ ਚੋਣ ਮੈਦਾਨ 'ਚ ਉਤਰ ਆਇਆ, ਅੱਜ ਉਹ ਸਾਰਿਆਂ ਦੇ ਲਈ, ਵਿਰੋਧੀ ਪਾਰਟੀਆਂ ਲਈ ਉਹ ਬੁਰਾ ਹੋ ਗਿਆ।
ਮੈਂ ਤਾਂ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਸੁਖਬੀਰ ਬਾਦਲ ਨੂੰ। ਸੁਖਬੀਰ ਬਾਦਲ ਨੂੰ ਅੱਜ ਅੰਮ੍ਰਿਤਪਾਲ ਇਲੈਕਸ਼ਨ ਲੜਦਾ, ਉਹਨੂੰ ਬੁਰਾ ਲੱਗਣ ਲੱਗ ਗਿਆ। ਜਿੱਦਣ ਸਰਸੇ ਵਾਲੇ ਨੇ ਇੱਕ ਵੱਡੀ ਮਾਲਾ ਦੇ ਵਿੱਚ, ਸਰਸੇ ਵਾਲਾ ਆਪਾਂ ਨੂੰ ਪਤਾ ਵੀ ਮਾੜਾ, ਸਰਸੇ ਵਾਲੇ ਦੀ ਗੁਫਾ ਵੀ ਬਦਨਾਮ ਹੈ, ਠੀਕ ਹੈ, ਸਰਸੇ ਵਾਲੇ ਦੀ ਬੁੱਕਲ ਦੇ ਵਿੱਚ ਹਰਸਿਮਰਤ ਖੜੀ ਹੈ ਤੇ ਵੱਡੇ ਹਾਰ ਦੇ ਵਿੱਚੋਂ ਜੱਫੀ ਪਾਈ ਖੜਾ, ਉਦੋਂ ਉਹਨੇ ਆਪਣੀ ਤੀਵੀਂ ਨੂੰ ਨਹੀਂ ਟੋਕਿਆ।
ਉਦੋਂ ਉਹਨੇ ਆਪਣੀ ਤੀਵੀਂ ਨੂੰ ਕਿਹਾ ਵੀ ਜਾ, ਮੈਂ ਨਹੀਂ ਤੈਨੂੰ ਰੱਖਦਾ, ਤੂੰ ਤਾਂ ਸਰਸੇ ਵਾਲੇ ਦੀ ਬੁੱਕਲ 'ਚ ਵੜੀ ਵੀ ਆ। ਠੀਕ ਹੈ, ਅੱਜ ਅੰਮ੍ਰਿਤਪਾਲ ਤੇ ਤਾਂ ਸਵਾਲ ਚੱਕਣੇ ਆ ਗਏ। ਪਹਿਲਾਂ ਬਾਈ ਸਵਾਲ ਤੂੰ ਆਪਦੇ ਘਰੇ ਚੱਕ, ਬਾਅਦ 'ਚ ਸਾਡੇ ਅੰਮ੍ਰਿਤਪਾਲ ਨੂੰ ਜਾਂ ਮਤਲਬ ਜਿਹੜਾ ਸਾਡਾ ਪੰਥਕ ਲੀਡਰ, ਸਾਡਾ ਕੋਈ ਪੰਥਕ ਆਗੂ ਉੱਠਦਾ, ਬਾਅਦ 'ਚ ਤੈਨੂੰ ਉਹਨੂੰ ਸਵਾਲ ਕਰਨ ਦਾ ਹੱਕ ਹੈ।
ਤੇ ਹੁਣ ਗੱਲ ਕਰਦੇ ਆ ਪੰਥ ਦੀ, ਹੈ ਨਾ? ਤੁਸੀਂ ਵੀ ਕਹਿੰਦੇ ਹੋ ਵੀ ਪੰਥ ਨੂੰ ਇੱਕ ਬੰਦਾ, ਪਹਿਲਾਂ ਵੀ ਕਹਿੰਦੇ ਸੀ, ਹੈ ਨਾ, ਇੱਕ ਨੌਜਵਾਨ, ਇੱਕ ਬੱਚਾ ਪੰਥ ਨੂੰ ਵਾਰਨ ਦੇ ਦੇਣਾ ਚਾਹੀਦਾ। ਪੰਥ ਨੂੰ ਹੋਇਆ ਹੋਇਆ ਕੀ ਆ, ਹੈ ਨਾ, ਇਸ ਵਕਤ? ਪਹਿਲਾਂ ਮੈਂ ਮੰਨ ਸਕਦਾ ਵੀ ਪਹਿਲਾਂ ਸੰਘਰਸ਼ ਸੀ, ਯੋਧੇ ਸੀ, ਉਹਨਾਂ ਨੂੰ ਲੋੜ ਸੀ। ਹਿੰਦੂ ਕਹਿ ਰਹੇ ਨੇ ਕਿ ਅਸੀਂ ਹਿੰਦੂਆਂ ਦੇ ਲਈ ਅਸੀਂ ਇਹ ਕਰਨਾ। ਹੁਣ ਸਿੱਖ ਕਹਿ ਰਹੇ ਵੀ ਸਿੱਖ ਕਹਿ ਰਹੇ ਵੀ ਪੰਥ ਨੂੰ ਖਤਰਾ ਕੀ ਆ। ਆਮ ਲੋਕ ਕਹਿ ਰਹੇ ਵੀ ਸਾਨੂੰ ਤਾਂ ਕੋਈ ਖਤਰਾ ਨਹੀਂ, ਪਰ ਤੁਸੀਂ ਕਹਿ ਰਹੇ ਹੋ ਵੀ ਪੰਥ ਨੂੰ ਨੌਜਵਾਨ ਦੀ ਜਿਹੜੀ ਬਲੀ ਦੇਣੀ ਚਾਹੀਦੀ, ਸਿੱਧੀ ਭਾਸ਼ਾ 'ਚ ਗੱਲ ਕਰੀਏ, ਪਰ ਕਿਉਂ ਦੇਣੀ ਚਾਹੀਦੀ?
ਆਰ ਐਸ ਐਸ ਤੁਸੀਂ ਸੁਣੀ ਆਰ ਐਸ ਐਸ ਸੰਸਥਾ ਇੱਕ ਹੈ ਨਾ, ਰਾਸ਼ਟਰੀ ਸਿੱਖ ਸੰਗਤ ਸੰਸਥਾ ਹੈ ਨਾ।
ਬਿਲ ਬਿਲਕੁਲ ਸੁਣਿਆ ਜੀ। ਜੀ
ਇਹਨਾਂ ਦਾ ਕੰਮ ਕੀ ਹੈ? ਇਹਨਾਂ ਦਾ ਕੰਮ ਹੈ ਵੀ ਜਿਹੜਾ ਸਿੱਖ ਧਰਮ ਹੈ, ਸਿੱਖ ਕੌਮ ਹੈ, ਇਹਨੂੰ ਖਤਮ ਕਰਨਾ, ਇਹਨੂੰ ਕਿਸੇ ਵੀ ਢੰਗ ਨਾਲ ਖਤਮ ਕਰਨਾ। ਇਹ ਅੱਜ ਦੀ ਨਹੀਂ ਚੱਲੀ ਆ ਰਹੀ। ਇਹ ਜਦੋਂ ਅੰਗਰੇਜ਼ਾਂ ਅੰਗਰੇਜ਼ਾਂ ਨੇ Punjab ਦੇ ਵਿੱਚ ਪੈਰ ਪਾਉਣਾ ਚਾਹਿਆ, ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਰੋਕਿਆ। ਅਬਦਾਲੀ ਨੇ ਪੈਰ ਪਾਉਣਾ ਚਾਹਿਆ, ਅਬਦਾਲੀ ਨੂੰ ਉਹਨੇ ਰੋਕਿਆ। ਠੀਕ ਹੈ, ਆਪਣੇ ਸਿੱਖਾਂ ਨੇ ਹੀ ਰੋਕਿਆ।
ਜੀ ਬਿਲਕੁਲ
ਸ਼ੁਰੂ ਤੋਂ ਮਤਲਬ ਇਹ ਚੱਲੀ ਆ ਰਹੀ ਹੈ। ਸ਼ੁਰੂ ਤੋਂ ਸਾਡੇ ਦੁਸ਼ਮਣ ਸਾਰੇ ਖਿੱਤਿਆਂ ਨਾਲੋਂ ਦੁਸ਼ਮਣ ਸਿੱਖਾਂ ਦੇ ਵੱਧ ਨੇ।
ਜੀ।
ਹਰ ਇੱਕ ਮਤਲਬ ਚਾਹੇ ਉਹ ਮੁਗਲ ਆਏ ਨੇ, ਚਾਹੇ ਉਹ ਕੋਈ ਵੀ ਚੜ੍ਹ ਕੇ ਆਇਆ ਸਾਡੇ 'ਤੇ, ਮਤਲਬ ਸਿਕੰਦਰ ਵਰਗਾ, ਕੋਈ ਅਬਦਾਲੀ ਵਰਗਾ, ਕੋਈ ਆਹ ਸੀਗਾ ਬਾਬਰ ਵਰਗਾ, ਅਤੇ ਚਾਹੇ ਅੱਜ ਦੀ ਘੜੀ ਦੇ ਵਿੱਚ ਚਾਹੇ ਮੋਦੀ ਵਰਗੇ ਨੇ।
ਜੀ ਹੂੰ
ਠੀਕ ਹੈ, ਦੁਸ਼ਮਣ ਸਾਡੇ ਹੀ ਵੱਧ ਨੇ। ਕਾਰਨ ਕੀ ਹੈ? Punjab ਦੀ ਜਿਹੜੀ ਮਿੱਟੀ ਉਪਜਾਊ ਹੈ, Punjab ਦਾ ਜਿਹੜਾ ਖੂਨ ਆ ਉਹ ਗਰਮ ਹੈ ਅਤੇ ਅਣਖ ਵਾਲਾ, ਠੀਕ ਹੈ।
ਪਰ ਗੱਲਾਂ ਲੰਬੀਆਂ ਹੋ ਜਾਣੀਆਂ ਨੇ। ਮੈਂ ਤੁਸੀਂ ਮੋਦੀ ਦੀ ਗੱਲ ਕਰੀ, ਮੋਦੀ ਤਾਂ ਸੇਵਾ ਕਰ ਰਹੇ ਆ, ਔਰ ਮੋਦੀ ਦੇ ਭਗਤ ਜਾਂ ਜਿਹੜੇ ਬੀਜੇਪੀ ਦੇ ਆਗੂ ਉਮੀਦਵਾਰ ਨੇ, ਉਹ ਕਹਿ ਰਹੇ ਨੇ ਵੀ ਮੋਦੀ ਸਾਹਿਬ ਨੇ ਤਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾਇਆ, ਇੰਨੇ ਸਾਲ ਬੀਤ ਗਏ ਕਿਸੇ ਨੇ ਨਹੀਂ ਖੁਲਾਇਆ, ਤਾਂ ਮੋਦੀ ਸਾਹਿਬ ਦੀ ਸ਼ਲਾਘਾ ਕਰ ਰਹੇ ਨੇ।
ਨਵਜੋਤ ਸਿੱਧੂ ਨੇ ਗੱਲ ਕੀਤੀ ਸੀਗੀ ਲਾਂਘਾ ਖੁਲ੍ਹਾਉਣ ਦੀ, ਠੀਕ ਹੈ।
ਹੂੰ
ਉਧਰੋਂ ਜਿਹੜਾ ਪਾਕਿਸਤਾਨ ਵਾਲਾ ਪ੍ਰਧਾਨ ਮੰਤਰੀ ਸੀਗਾ, ਉਹਨੇ ਲਾਂਘਾ ਖੋਲ੍ਹਤਾ ਸੀਗਾ। ਇਹਨੂੰ ਬੇਸ਼ਰਮੀ ਦੇ ਮਾਰੇ ਨੂੰ ਲਾਂਘਾ ਖੋਲ੍ਹਣਾ ਪਿਆ, ਬੇਸ਼ਰਮੀ ਦੇ ਮਾਰੇ ਨੂੰ ਇਹਨੂੰ ਲਾਂਘਾ ਖੋਲ੍ਹਣਾ ਪਿਆ ਵੀ ਮੈਂ ਮਾੜਾ ਨਾ ਪੈ ਜਾਵਾਂ। ਪਰ ਜਿਹੜੀਆਂ ਇਹਨਾਂ ਨੇ ਕਰਤੂਤਾਂ ਕੀਤੀਆਂ ਨੇ, ਭਗਵੰਤ ਮਾਨ ਬਾਰ-ਬਾਰ ਕਹਿੰਦਾ ਵੀ ਐਨ ਐਸ ਏ ਮੈਂ ਨਹੀਂ ਲਾਈ ਹੈਗੀ, ਅਮਿਤ ਸ਼ਾਹ ਉਹਨਾਂ ਨੇ ਲਾਈ ਹੈ। ਇਹ ਦੋਹੇ ਯਾਰ ਨੇ, ਦੋਹੇ ਯਾਰ ਰਲੇ ਹੋਏ ਨੇ। ਇੱਕ ਸੈਂਟਰ 'ਚ ਬੈਠਾ ਸਾਡੇ 'ਤੇ ਜ਼ੁਲਮ ਕਰ ਰਿਹਾ, ਇੱਕ Punjab 'ਚ ਬੈਠਾ ਸਾਡੇ 'ਤੇ ਜ਼ੁਲਮ ਕਰ ਰਿਹਾ, ਦੋਹੇ ਇੱਕ ਨੇ। ਇਹਨਾਂ ਤੋਂ ਦੋਹਾਂ ਤੋਂ ਹੀ ਸਾਨੂੰ ਖਤਰਾ ਹੈ, Punjab ਦੇ ਹਰ ਇੱਕ ਮਤਲਬ ਨੌਜਵਾਨ ਨੂੰ ਖਤਰਾ ਹੈ। ਸਾਨੂੰ ਕੀ ਕਰਦੇ ਨੇ? ਭਗਵੰਤ ਮਾਨ ਨੇ ਤਾਂ ਇੱਥੋਂ ਤੱਕ ਕਹਿਤਾ ਸੀਗਾ, ਕਹਿੰਦਾ ਤੁਸੀਂ ਆਈਲੈਟਸ ਕਰੋ, ਮੈਂ ਲੋਨ ਤੁਹਾਨੂੰ ਦਊਂਗਾ ਵਿਦੇਸ਼ ਜਾਣ ਲਈ। ਇੱਕ ਪਾਸੇ ਕਹਿੰਦਾ ਸੀ ਅੰਗਰੇਜ਼ ਇੱਥੇ ਨੌਕਰੀਆਂ ਕਰਨ ਆਉਣਗੇ, ਅੰਗਰੇਜ਼ਾਂ ਨੂੰ ਨੌਕਰੀਆਂ ਕਰਨ ਆਪਦੇ ਆਪਦੇ ਬੱਚਿਆਂ ਨੂੰ ਇਹ ਦੇ ਦੇ। ਇਹਦਾ ਕੰਮ ਕੀ ਫੜਿਆ ਹੋਇਆ? ਅੰਨਾ ਵੰਡੇ ਰਿਓੜੀਆਂ ਮੁੜ ਕੁੜ ਆਪਣਿਆਂ ਨੂੰ। ਇਹਨੇ ਹਰਿਆਣੇ 'ਚ ਵਿਆਹ ਕਰਾ ਲਿਆ, ਹਰਿਆਣਾ ਦੇ ਇੱਕ ਪਿੰਡ ਦੇ ਪੱਚੀ ਨੌਜਵਾਨਾਂ ਨੂੰ ਪਟਵਾਰੀ ਲਾਤਾ ਅਤੇ ਹੋਰ ਇੰਜੀਨੀਅਰ ਲਾਤੇ। ਇੱਕ ਰਾਜਸਥਾਨ ਦਾ ਇੰਜੀਨੀਅਰ ਮੇਰੇ ਗੁਆਂਢ ਦੇ ਵਿੱਚ ਰਹਿ ਰਿਹਾ, ਠੀਕ ਹੈ। ਬਾਹਰਲੀਆਂ ਸਟੇਟਾਂ ਤੋਂ ਲੈ ਕੇ ਵੱਡੇ ਪੱਧਰ 'ਤੇ ਪੈਸਾ ਇਹਨਾਂ ਨੇ ਉਹ ਉਹ ਕੀਤਾ। ਕੌਣ ਕਹਿੰਦਾ Punjab ਦੇ ਵਿੱਚ ਟੈਲੈਂਟ ਨਹੀਂ ਹੈ? ਕਹਿੰਦਾ ਪੜ੍ਹੇ ਲਿਖਿਆਂ ਦੀ ਮਤਲਬ ਇੱਥੇ ਡਿਬੇਟ ਹੁੰਦੀ ਹੈ, ਜਦੋਂ ਪਬਲਿਕ ਡਿਬੇਟ ਹੁੰਦੀ ਹੈ, ਇਹਨਾਂ ਦੇ ਮੁੱਦੇ ਤਾਂ ਮਤਲਬ ਇਹਨਾਂ ਤੋਂ ਕੋਈ ਜਵਾਬ ਤਾਂ ਦਿੱਤਾ ਨਹੀਂ ਜਾਂਦਾ, ਲਲਕਾਰੇ ਮਾਰ ਲੈਂਦੇ ਨੇ, ਹੁਰਕਰੇ ਮਾਰ ਲੈਂਦੇ ਨੇ। ਮੈਨੂੰ ਇੱਥੋਂ ਤੱਕ ਕਿਹਾ ਗਿਆ, ਪੂਰੇ ਭਾਰਤ ਦੇ ਵਿੱਚ ਪਹਿਲੀ ਔਰਤਾਂ ਦੀ ਯੂਨੀਅਨ ਬਣਾਈ ਆ ਮੈਂ, ਪਹਿਲੀ ਔਰਤਾਂ ਦੀ ਯੂਨੀਅਨ, ਕਿਸਾਨ ਯੂਨੀਅਨ ਲਾ ਲਓ, ਮਜ਼ਦੂਰ ਯੂਨੀਅਨ ਲਾ ਲਓ, ਮਹਿਲਾ ਯੂਨੀਅਨ ਲਾ ਲਓ, ਮੈਂ ਬਣਾਈ ਹੈ ਨਾ।
ਜੀ ਜੀ
ਇੱਥੇ ਇਹਨਾਂ ਦਾ ਇੱਕ ਬੰਦਾ ਮਡੋਫਲ ਤੋਂ ਆ, ਉਹ ਮੁੰਡਾ ਆਮ ਆਦਮੀ ਪਾਰਟੀ ਦਾ ਬੰਦਾ, ਮੈਨੂੰ ਕਹਿੰਦਾ ਇਹ ਤਾਂ ਕਿਸਾਨ ਹੀ ਨਹੀਂ, ਇਹ ਕਿਹੜਾ ਖੇਤੀ ਕਰਦੀ ਆ।
ਆਮ ਆਦਮੀ ਪਾਰਟੀ ਦਾ ਬੰਦਾ,
ਬਾਈ ਜੇ ਮੇਰੇ ਖੇਤੀ ਹੁੰਦੀ, ਜੇ ਮੇਰੇ ਜ਼ਮੀਨ ਹੁੰਦੀ, ਮੈਂ ਕਹਿੰਦੀ ਹਾਂ ਮੈਂ ਮਜ਼ਦੂਰ ਆ, ਮੈਂ ਕਹਿੰਦੀ ਹਾਂ ਮੈਂ ਮਜ਼ਦੂਰ ਆ। ਜੇ ਮੇਰੇ ਜ਼ਮੀਨ ਹੁੰਦੀ, ਜ਼ਮੀਨ ਖੇਤੀ ਤਾਂ ਤਾਂ ਵੀ ਮੇਰੇ ਘਰ ਵਾਲੇ ਨੇ ਜਾਂ ਮੇਰੇ ਪੁੱਤ ਨੇ ਕਰਨੀ ਸੀ, ਠੀਕ ਹੈ। ਬਹੁਤ ਘੱਟ ਰੇਸ਼ੋ ਆਪਣੇ, ਮੇਰੇ ਖਿਆਲ ਦੋ ਜਾਂ ਤਿੰਨ ਪਰਸੈਂਟ ਰੇਸ਼ੋ ਹੋਊਗੀ ਜਿੱਥੇ ਔਰਤਾਂ ਆਪ ਖੇਤੀ ਕਰਦੀਆਂ ਨੇ, ਠੀਕ ਹੈ, ਬਾਕੀ ਸਾਰੇ ਮਰਦ ਹੀ ਖੇਤੀ ਕਰਦੇ ਨੇ, ਠੀਕ ਹੈ।
ਖੇਤੀ ਕਰ ਬਿਲਕੁਲ
ਉਹ ਤਾਂ ਇਹੋ ਜਿਹੇ ਮਤਲਬ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਔਰਤ ਨੂੰ ਅਸੀਂ ਬੋਲਣਾ ਕੀ ਆ। ਉਹਨਾਂ ਨੂੰ ਉਹਨਾਂ ਨੇ ਜਵਾਬ ਨਹੀਂ ਸਾਨੂੰ ਦੇਣੇ, ਵਧੀਆ ਤਰੀਕੇ ਨਾਲ ਜਵਾਬ ਨਹੀਂ ਸਾਨੂੰ ਦੇਣੇ। ਆਹ ਰੋਡ ਤੁਹਾਡੇ ਸਾਹਮਣੇ, ਤੁਹਾਡੇ ਦਫ਼ਤਰ ਨੂੰ ਰੋਡ ਜਾਂਦਾ, ਠੀਕ ਹੈ, ਕਦੋਂ ਦਾ ਟੁੱਟਿਆ ਪਿਆ ਇਹ ਰੋਡ। ਇਹਨਾਂ ਨੂੰ ਆਪਣੇ ਢਿੱਡ ਭਰਨ ਦੀ ਲੱਗੀ ਹੋਈ ਆ, ਇਹਨਾਂ ਨੂੰ ਆਪਣੇ ਢਿੱਡਾਂ ਦੀ ਪਈ ਹੋਈ ਆ, ਆਪਦੇ ਜੇਬਾਂ ਗਰਮ ਕਰਨ ਦੀ ਲੱਗੀ ਹੋਈ ਆ। ਇਹਨਾਂ ਨੂੰ Punjab ਤੱਕ, ਇਹਨਾਂ ਨੂੰ ਪੰਥ ਤੱਕ, ਇਹਨਾਂ ਨੂੰ ਕੋਈ ਮਤਲਬ ਨਹੀਂ। ਵੱਡੇ ਵੱਡੇ ਜਿਹੜੇ ਪੰਥਕ ਚਿਹਰੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਨੇ, ਠੀਕ ਹੈ, ਉਹ ਤਾਂ ਮਤਲਬ ਇੱਕ ਤਾਂ ਕਹਿੰਦੇ ਨੇ ਖਾਕੀ ਨਿੱਕਰ ਪਾ ਲਈ, ਮੈਂ ਕਹਿੰਦੀ ਉਹ ਤਾਂ ਨੰਗੇ ਹੀ ਫਿਰਦੇ ਨੇ, ਠੀਕ ਹੈ।
ਜੀ ਜੀ। ਆਪਾਂ ਟੌਪਿਕ ਤੋਂ ਨਾ ਜਾਈਏ ਤੇ ਆਖਰੀ ਸਵਾਲ, ਕਿਉਂਕਿ ਵਕਤ ਵੀ ਲੰਬਾ ਜ਼ਿਆਦਾ ਹੋ ਜਾਣਾ, ਕਿਉਂਕਿ ਕਿਸੇ ਦਿਨ ਜ਼ਰੂਰ ਆਪਾਂ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੇ ਕੰਮਾਂ ਕਾਰਾਂ ਨੂੰ ਲੈ ਕੇ ਔਰ ਮਹਿਲਾਵਾਂ ਦੇ ਲਈ ਵੀ, ਕਿਉਂਕਿ ਇੱਕ ਸਵਾਲ ਚਲੋ ਮੈਂ ਪੁੱਛ ਹੀ ਲੈਣਾ ਮਹਿਲਾਵਾਂ ਨੂੰ ਜੀ, ਹਜ਼ਾਰ ਰੁਪਏ ਵਾਲੀ ਪੁੱਛਣਾ, ਉਹ ਮੈਂ ਪੁੱਛਣਾ ਜੀ।
ਮੈਨੂੰ ਹਜ਼ਾਰ ਰੁਪਈਆ ਵਾਲਾ ਮੈਨੂੰ ਪੁੱਛਿਓ ਨਾ, ਉਹ ਨਾ ਮੈਨੂੰ ਪੁੱਛਿਓ, ਕਿਉਂਕਿ ਉਹ ਸਾਨੂੰ ਚਾਹੀਦਾ ਵੀ ਨਹੀਂ, ਠੀਕ ਹੈ, ਉਹ ਨਹੀਂ ਸਾਨੂੰ ਚਾਹੀਦਾ। ਅਸੀਂ ਮੰਗਤੇ ਨਹੀਂ, ਅਸੀਂ ਭਿਖਾਰੀ ਨਹੀਂ ਹੈਗੇ, ਜੁੱਤੀ ਨਹੀਂ ਮਾਰਦੇ ਇਹਨਾਂ ਦੇ। ਜੇ ਕੋਈ ਜੇ ਘਰ ਘਰ ਫਾਰਮ ਭਰਨ ਦੀ ਉਹ ਹੋ ਜਾਵੇ ਨਾ ਵੀ ਵੀ ਘਰ ਘਰ ਜਾ ਕੇ ਫਾਰਮ ਭਰਨ ਨੇ ਔਰਤਾਂ ਦੇ, ਇਹਨਾਂ ਦੇ ਮੈਂ ਜੁੱਤੀਆਂ ਮਾਰ ਮਾਰ, ਟੁੱਟੀ ਹੋਈ ਜੁੱਤੀ ਮਾਰ ਮਾਰ ਇਹਨਾਂ ਦੇ ਬੂਥੇ ਦੇ ਮੈਂ ਕੱਢੂੰ ਇਹਨਾਂ ਨੂੰ ਬਾਹਰ।
ਪਰ ਇੱਕ ਗੱਲ ਪਰ ਇੱਕ ਗੱਲ ਮੈਂ ਤੁਹਾਡੇ ਨਾਲ ਸਹਿਮਤ ਹਾਂ, ਚਲੋ ਤੁਹਾਨੂੰ ਨਹੀਂ ਚਾਹੀਦਾ, ਪਰ ਬਹੁਤ ਜਿਹੜੇ ਇੱਧਰ ਸਰਦੂਲਗੜ੍ਹ ਦੀ ਗੱਲ ਕੀਤੀ ਜਾਵੇ, ਜਿਹੜਾ ਮਾਲਵਾ ਏਰੀਆ, ਬਹੁਤ ਗਰੀਬ ਲੋਕ ਨੇ, ਉਹ ਮਹਿਲਾਵਾਂ ਦੇ ਲਈ ਹਜ਼ਾਰ ਰੁਪਏ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਸੇ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਜਿਨ੍ਹਾਂ ਦੇ ਘਰ ਵਾਲੇ ਜਾਂ ਕੰਮ ਨਹੀਂ ਕਰਦੇ, ਉਹ ਲੋਕ ਕਈ ਹਜੇ ਵੀ Punjab 'ਚ ਨੇ ਜਿਨ੍ਹਾਂ ਨੂੰ ਬਹੁਤ ਜ਼ਰੂਰਤ ਆ, ਪਰ ਵਾਅਦਾ ਕਰ ਦਿੱਤਾ, ਦੋ ਸਾਲ ਤੋਂ ਜ਼ਿਆਦਾ ਵਕਤ ਬੀਤ ਗਿਆ, ਕਿਸੇ ਨੂੰ ਲੋੜ ਆ, ਕਿਸੇ ਨੂੰ ਨਹੀਂ ਲੋੜ, ਹੈ ਨਾ, ਪਰ ਉਹਨਾਂ ਨੂੰ ਲੋੜ ਆ, ਸਰਕਾਰ ਨੇ ਨਹੀਂ ਦਿੱਤਾ, ਉਹਦੇ ਬਾਰੇ।
ਮਾਲਵੇ ਦੀਆਂ ਬੀਬੀਆਂ ਦੀ ਆਪਾਂ ਇੱਕ ਵੀਡੀਓ ਦੇਖਦੇ ਹਾਂ, ਉਹ ਕਹਿੰਦੇ ਸਾਨੂੰ ਹਜ਼ਾਰ ਰੁਪਇਆ ਨਹੀਂ ਚਾਹੀਦਾ, ਭਾਵੇਂ ਸਾਡੀ ਪੈਨਸ਼ਨ ਵੀ ਕੱਟ ਦਿਓ, ਸਾਨੂੰ ਹਜ਼ਾਰ ਰੁਪਇਆ ਤੁਹਾਡਾ ਨਹੀਂ ਚਾਹੀਦਾ, ਭਾਵੇਂ ਸਾਡੀ ਪੈਨਸ਼ਨ ਵੀ ਕੱਟ ਦਿਓ, ਸਾਡੇ ਪੁੱਤ ਚਿੱਟੇ ਤੋਂ ਬਚਾ ਲਓ। ਉਹ ਬੀਬੀਆਂ ਇਹ ਗੱਲ ਕਹਿੰਦੀਆਂ ਨੇ। ਮੈਂ ਖੁਦ ਸਰਦੂਲਗੜ੍ਹ ਵੀ ਜਾ ਕੇ ਆਈ ਹਾਂ, ਮੈਂ ਮਾਨਸਾ ਦੇ ਵਿੱਚ ਆਮ ਹੀ ਮੇਰੀ ਆਉਣੀ ਜਾਣੀ ਆ, ਮੈਂ ਤਾਂ ਕੋਈ ਔਰਤ ਨਹੀਂ ਸੁਣੀ ਹੈਗੀ ਵੀ ਕਹਿੰਦੀ ਆ ਵੀ ਹਾਂ ਸਾਨੂੰ ਉਹ ਚਾਹੀਦਾ। ਮੈਂ ਉਹ ਬੀਬੀਆਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੀ ਹਾਂ, ਬੀਬੀਓ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਸਰਕਾਰਾਂ ਤੋਂ ਕੋਈ ਵੀ ਫ੍ਰੀ ਦੀ ਸਕੀਮ ਨਾ ਲਵੋ। ਇਹ ਐ ਨਹੀਂ ਤਾਂ ਐ ਸਾਡਾ ਕੰਨ ਫੜਦੇ ਨੇ, ਕੰਨ ਸਾਡਾ ਹੀ ਫੜਨਾ ਇਹਨਾਂ ਨੇ, ਚਾਹੇ ਉੱਧਰ ਨੂੰ ਦੇਣ ਚਾਹੇ ਉੱਧਰ ਨੂੰ, ਉਹੀ ਟੈਕਸ ਵਧਾ ਦੇਣੇ ਨੇ ਇਹਨਾਂ ਸਾਡੇ ਤੇ। ਤੁਸੀਂ ਇਹਨਾਂ ਤੋਂ ਮੰਗੋ ਨੌਕਰੀ, ਤੁਸੀਂ ਇਹਨਾਂ ਤੋਂ ਮੰਗੋ ਸਿਹਤ, ਤੁਸੀਂ ਇਹਨਾਂ ਤੋਂ ਮੰਗੋ ਸਿੱਖਿਆ, ਆਹ ਚੀਜ਼ਾਂ ਇਹਨਾਂ ਤੋਂ ਮੰਗੋ। ਸਾਨੂੰ ਇਹਨਾਂ ਦਾ ਫ੍ਰੀ ਦਾ ਕੁਛ ਵੀ ਨਹੀਂ ਚਾਹੀਦਾ ਹੈਗਾ। ਬੀਬੀਆਂ ਦੇ ਉੱਥੇ ਮੈਂ ਗਰਾਊਂਡ ਲੈਵਲ 'ਤੇ ਚੈੱਕ ਕੀਤਾ ਹੋਇਆ ਸਾਰਾ ਕੁਛ, ਕਿਉਂਕਿ ਮੈਂ Punjab ਦੀ ਪ੍ਰਧਾਨ ਹੋਣ ਦੇ ਨਾਤੇ ਮੈਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਾਂਦੀ ਆਉਂਦੀ ਹਾਂ, ਕਿਸੇ ਇੱਕ ਬੀਬੀ ਨੇ ਨਹੀਂ ਮੈਨੂੰ ਇਹ ਗੱਲ ਕਹੀ ਬੀਬੀ ਅਸੀਂ ਫਾਰਮ ਭਰਨੇ ਨੇ, ਕਿੱਥੋਂ ਭਰ ਹੋਣਗੇ, ਕਿਉਂਕਿ ਮਹਿਲਾ ਕਿਸਾਨ ਮਜ਼ਦੂਰ ਏਕਤਾ ਫਤਿਹਗੜ੍ਹ ਸਾਹਿਬ।
ਤੁਹਾਡੀ ਯੂਨੀਅਨ ਦਾ ਤੁਹਾਡੀ ਯੂਨੀਅਨ ਦਾ ਨਾਮ ਕੀ ਹੈ? ਜੀ, ਫਤਿਹਗੜ੍ਹ ਸਾਹਿਬ।
ਹਾਂਜੀ,
ਜੀ, ਆਪਾਂ ਟੌਪਿਕ ਤੋਂ ਜ਼ਿਆਦਾ ਨਾ ਜਾਂਦੇ, ਉਹਨਾਂ 'ਤੇ ਵੀ ਗੱਲਬਾਤ ਕਰਾਂਗੇ। ਆਖਰੀ ਸਵਾਲ, ਤੁਸੀਂ ਖਡੂਰ ਸਾਹਿਬ ਗਏ ਹੋ, ਉੱਥੇ ਦੇ ਹਾਲਾਤ ਕੀ ਨੇ, ਔਰ ਦੂਸਰੀ ਗੱਲ ਉੱਥੇ ਦੇ ਲੋਕਾਂ ਵਾ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ ਉੱਥੇ ਤਾਂ ਲੋਕਾਂ ਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ ਹੈਗੀ। ਉੱਥੇ ਤਾਂ ਮਤਲਬ ਘਰ ਘਰ ਦੇ ਵਿੱਚ ਇੱਕ ਰੌਸ਼ਨੀ ਦਾ ਚਿਰਾਗ ਜਾਗ ਰਿਹਾ ਅੱਜ ਦੀ ਘੜੀ, ਠੀਕ ਹੈ। ਉਹਨਾਂ ਲੋਕਾਂ ਨੂੰ, ਮਾਝੇ ਦੇ ਲੋਕਾਂ ਨੂੰ ਜ਼ਿਆਦਾ ਪਤਾ ਵੀ ਸਿੱਖੀ ਲਈ ਸੰਘਰਸ਼ ਕਿਵੇਂ ਲੜਨਾ, ਉਹ ਪਹਿਲਾਂ ਤੋਂ ਹੀ ਸੰਘਰਸ਼ੀ ਲੋਕ ਨੇ, ਹਨਾ। ਤੇ ਜਦੋਂ ਚਾਹੇ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਵੇਲਾ ਸੀਗਾ, ਚਾਹੇ ਹੋਰ ਵੀ ਕੋਈ, ਕਿਉਂਕਿ ਬਾਰਡਰ ਲਾਈਨ ਉਹੀ ਪੈਂਦੀ ਹੈ, ਉਹ ਆਪਣੇ ਨਾਲੋਂ ਵੱਧ ਸੰਘਰਸ਼ੀ ਨੇ। ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਜਿਹੜਾ ਕੱਲਾ ਕੱਲਾ ਘਰ ਅੰਮ੍ਰਿਤਪਾਲ ਦੇ ਨਾਲ ਖੜਾ। ਤੁਸੀਂ ਐਵੇਂ ਹੀ ਖੜੇ ਰਹਿਣਾ, ਤੁਸੀਂ ਐਵੇਂ ਕੇਜਰੀਵਾਲ ਨੂੰ ਦੀਪ ਸਿੱਧੂ ਦੇ ਕਹੇ ਵਾਂਗੂ ਜਵਾਬ ਦੇਣਾ। ਚੋਣਾਂ ਲੜਾਂਗੇ ਵੀ ਤੇ ਜਿੱਤਾਂਗੇ ਵੀ, ਤੇ ਜਿੱਤ ਕੇ ਦਿਖਾਉਣਾ ਵੀ ਹੈ। ਬੀਬੀ ਖਾਲੜਾ ਵਾਲੀ ਨਾ ਕਰ ਦਿਓ ਕਿਤੇ। ਵੈਸੇ ਤਾਂ ਮਤਲਬ ਲਹਿਰ ਐਡੀ ਉੱਠੀ ਹੋਈ ਹੈ, ਮੇਰੇ ਖਿਆਲ ਦੇ ਵਿੱਚ ਹਰ ਇੱਕ ਬੰਦਾ ਉਸੇ ਨੂੰ ਵੋਟ ਪਾਊਗਾ। ਮਸ਼ੀਨ ਹਾਲਾਤ ਬਹੁਤ ਵਧੀਆ ਨੇ, ਬਹੁਤ ਵਧੀਆ।
ਹਾਲਾਤ ਹਾਲਾਤ ਕਿਵੇਂ ਨੇ ਉੱਥੇ ਦੇ?
ਅੱਜ ਸਵੇਰੇ ਹੀ ਮੁੰਡੇ ਦਾ ਮੈਨੂੰ ਫੋਨ ਆਇਆ, ਕਹਿੰਦਾ ਮਾਤਾ ਪੱਚੀ ਪਿੰਡਾਂ ਦੇ ਵਿੱਚ ਅਸੀਂ ਪੋਲਿੰਗ ਏਜੰਟ ਮਤਲਬ ਲਾ ਕੇ ਆਉਣੇ ਨੇ, ਜਾ ਕੇ ਆਉਣਾ। ਪਰ ਉੱਥੇ ਵੀ ਕਿਤੇ ਨਾ ਕਿਤੇ ਗੱਦਾਰ ਤਾਂ ਉੱਥੇ ਵੀ ਵੜ ਗਏ ਨੇ।
ਪ੍ਰਚਾਰ ਸਿਖਰਾਂ 'ਤੇ ਹੈ।
ਬਹੁਤ ਸਿਖਰਾਂ ਦੇ ਪ੍ਰਚਾਰ ਹੈ ਉੱਥੇ ਵੀ। ਮਤਲਬ ਸੁਖਬੀਰ ਬਾਦਲ ਨੇ ਤਾਂ ਕਹਿਣਾ ਹੀ ਕਹਿਣਾ, ਸਾਡੇ ਤਾਂ ਆਪ ਦੇ ਵਿੱਚ ਗੱਦਾਰ ਬੜੇ ਹੋਏ ਨੇ, ਉੱਥੇ ਵੀ ਗੱਦਾਰ ਬੜੇ ਹੋਏ ਨੇ। ਉਹ ਲੋਕ ਜਿਹੜੇ ਸੁਹਾਣੇ ਸਾਹਿਬ ਧਰਨੇ ਤੋਂ ਭੱਜ ਗਏ ਸੀਗੇ, ਸੁਹਾਣਾ ਸਾਹਿਬ ਧਰਨੇ ਤੋਂ ਭੱਜ ਗਏ ਸੀਗੇ, ਅੰਮ੍ਰਿਤਪਾਲ ਦੇ ਲਈ ਕਦੇ ਇੱਕ ਦਿਨ ਖੜੇ ਨਹੀਂ, ਉਹ ਅੱਜ ਮੂਹਰੇ ਹੋ ਕੇ ਪ੍ਰਚਾਰ ਕਰਦੇ ਨੇ। ਪਰ ਵਧੀਆ, ਸਾਡਾ ਤਾਂ ਪ੍ਰਚਾਰ ਹੋਣਾ ਚਾਹੀਦਾ। ਅਸੀਂ ਤਾਂ ਜਿਹੜੀ ਟਿੱਡੀ ਪਲਪੀਹੀ ਸਾਡੇ ਨਾਲ ਲੱਗੂਗੀ ਅਸੀਂ ਤਾਂ ਲਾਵਾਂਗੇ,
ਜੀ, ਜਿੱਤ ਦਾ ਕੀ ਖਿਆਲ ਆ ਉੱਥੇ?
ਜਿੱਤਾਂਗੇ ਜੀ, ਪੂਰੀ ਲੀਡ ਤੇ ਵੱਡੀ ਤੇ ਜਿੱਤਾਂਗੇ, ਠੀਕ ਹੈ। ਅੰਮ੍ਰਿਤਪਾਲ ਹੀ ਅੰਮ੍ਰਿਤਪਾਲ ਗੂੰਜ ਰਿਹਾ, ਅੰਮ੍ਰਿਤਪਾਲ ਹੀ ਅੰਮ੍ਰਿਤਪਾਲ ਗੂੰਜੂਗਾ।
ਜਿੱਤ ਗਿਆ ਤਾਂ ਠੀਕ ਹੈ, ਜੇ ਜਿੱਤ ਕਰਮਾਂ 'ਚ ਨਾ ਹੋਈ, ਜੇ ਹਾਰ ਹੋ ਗਈ ਫਿਰ?
ਇਹ ਤਾਂ ਹੋਣਾ ਹੀ ਨਹੀਂ, ਇਹ ਤਾਂ ਹੋਣਾ ਹੀ ਨਹੀਂ ਹੈਗਾ, ਹਨਾ। ਇੱਕ ਨਾ ਮਤਲਬ ਜਿਹੜਾ ਵਾਤਾਵਰਨ ਆ ਉਹੀ ਉੱਦਾਂ ਦਾ ਬਣ ਜਾਂਦਾ ਹੈ ਨਾ।
ਇਨਵਾਇਰਮੈਂਟ ਉੱਥੇ ਦੀ ਕਿੱਦਾਂ ਦੀ?
ਹਾਂ, ਉੱਥੇ ਜਿਹੜੀ ਉਹ ਤਾਂ ਉੱਥੇ ਦਾ ਜਿਹੜਾ ਇਨਵਾਇਰਮੈਂਟ ਹੈ ਉਹ ਮਤਲਬ ਐਂ ਹੀ ਹੈ, ਅੰਮ੍ਰਿਤਪਾਲ ਹੀ ਅੰਮ੍ਰਿਤਪਾਲ ਗੂੰਜ ਰਿਹਾ, ਦੂਜਾ ਕੋਈ ਨਾਂ ਹੀ ਨਹੀਂ ਗੂੰਜਦਾ ਹੈਗਾ। ਇਸੇ ਗੱਲੋਂ ਸੁਖਬੀਰ ਵਰਗੇ ਮਤਲਬ ਗੱਪੀ ਜਾਂ ਮਤਲਬ ਵਿਰਸਾ ਸਿੰਘ ਵਲਟੋਹਾ ਵਰਗੇ ਗੱਦਾਰ ਜਿਹੜੇ ਹੱਥ ਖੜੇ ਕਰਕੇ ਭੱਜੇ ਸੀਗੇ, ਐਨ ਐਸ ਏ ਉਹਨੇ ਆਪਦੇ ਲਈ ਲਵਾਈ ਸੀ, ਪੰਥ ਲਈ ਨਹੀਂ ਸੀ ਲਵਾਈ। ਇਹ ਐਨ ਐਸ ਏ ਮੇਰੇ ਨਾਲ ਡਿਬੇਟ ਕਰ ਲਵੇ, ਮੇਰੇ ਨਾਲ ਬੈਠ ਜਾਵੇ, ਮੇਰਾ ਉਹਦੀ ਇਕੱਲੀ ਇਕੱਲੀ ਗੱਲ ਦਾ ਜਵਾਬ ਦੇਣ ਨੂੰ ਤਿਆਰ ਬੈਠੀ ਹਾਂ, ਠੀਕ ਹੈ। ਹਰ ਇੱਕ ਬੱਚੇ ਦਾ ਬੱਚਾ ਸਾਡਾ ਉਹਦਾ ਵਲਟੋਹਾ, ਜੇ ਤੇ ਤੋਂ ਇੱਜ਼ਤ ਆਪਦੀ ਬਚਦੀ ਹੈ ਭਾਈ ਬਚਾ ਲੈ, ਨਹੀਂ ਤੂੰ ਗਿਆ।
ਜੀ, ਸੋ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇਹ ਵੀ ਪ੍ਰਚਾਰ ਹੀ ਹੈ ਜਿਹੜਾ ਅੰਮ੍ਰਿਤਪਾਲ ਦਾ ਤੁਸੀਂ ਕਰ ਰਹੇ ਹੋ, ਇਹ ਵੀ ਪ੍ਰਚਾਰ ਹੈ ਤੁਹਾਡੇ ਚੈਨਲ ਦਾ, ਤੇ ਤੁਹਾਡਾ ਮੈਂ ਬਹੁਤ ਬਹੁਤ ਮਤਲਬ ਰਿਣੀ ਰਹੂੰਗੀ ਤੁਹਾਡੀ ਮੈਂ।
ਸ਼ੁਕਰਗੁਜ਼ਾਰ ਜੀ, ਬਹੁਤ ਬਹੁਤ ਧੰਨਵਾਦ ਜੀ। ਪਰ ਅੱਜ ਦਾ ਜਿਹੜਾ ਮੁੱਦਾ ਸੀ ਉਹਦੇ ਤੇ ਖਾਸ ਕਰ ਅੰਮ੍ਰਿਤਪਾਲ ਤੇ ਗੱਲ ਕਰਨੀ ਸੀ, ਪਰ ਬਹੁਤ ਗੱਲਾਂ ਹੋਈਆਂ Punjab ਦੀਆਂ ਹਾਲਾਤਾਂ ਦੀਆਂ ਔਰ ਖਡੂਰ ਸਾਹਿਬ ਖਾਸ ਕਰ ਉਸ ਸੀਟ ਦੀ ਜਿਹਤੇ ਸਾਰੇ ਹਿੰਦੁਸਤਾਨ ਦੀ ਕੀ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਦੀ ਵੀ ਅੱਖ ਆ, ਪਰ ਉੱਥੇ ਦੇ ਹਾਲਾਤ ਤੁਸੀਂ ਸਾਂਝੇ ਕੀਤੇ ਨੇ, ਵਿਚਾਰ ਵਟਾਂਦਰੇ ਕੀਤੇ ਨੇ। ਵਿਚਾਰ ਵਟਾਂਦਰਾ ਕੀਤੀ ਗਈ ਹੈ, ਕਿਵੇਂ ਲੱਗੀ? ਆਪਣੇ ਜਿਹੜੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ। ਮੈਨੂੰ ਦਿਓ ਇਜਾਜ਼ਤ।